ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਇਸ ਉਪਾਅ ਨੂੰ ਅਸੀਂ 16 ਜੁਲਾਈ 2025 ਦੇ ਦਿਨ ਬਹੁਤ ਹੀ ਵਧੀਆ ਮਹਾ ਸੰਜੋਗ ਬਣਨ ਜਾ ਰਿਹਾ ਹੈ ਤੇ ਕਾਫੀ ਸਮੇਂ ਬਾਅਦ ਬਣਨ ਜਾ ਰਿਹਾ ਹੈ। ਜੇਕਰ ਅਸੀਂ 16 ਜੁਲਾਈ ਸੰਗਰਾਂਦ ਵਾਲੇ ਦਿਨ ਇਹ ਛੋਟੇ-ਛੋਟੇ ਉਪਾਅ ਇਸ ਦਿਨ ਕਰਾਂਗੇ ਤਾਂ ਇਹ ਉਪਾਅ ਕਰਨ ਦੇ ਨਾਲ ਅਸੀਂ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰ ਸਕਦੇ ਹਾਂ। ਇਸ ਦੇ ਨਾਲ ਨਾਲ ਅਸੀਂ ਹੋਰ ਬਹੁਤ ਸਾਰੀਆਂ ਪ੍ਰੋਬਲਮ ਨੂੰ ਦੂਰ ਕਰ ਸਕਦੇ ਹਾਂ ਤੇ ਜਿਹੜੇ ਲੋਕ ਇਸ ਮੌਕੇ ਦਾ ਫਾਇਦਾ ਉਠਾਉਣਗੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹਿਣਗੇ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਨਾ ਤਾਂ ਪੈਸੇ ਦੀ ਕਮੀ ਰਹੇਗੀ, ਨਾ ਹੀ ਉਹਨਾਂ ਦੇ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਵੇਗੀ, ਨਾ ਕੋਈ ਦੁੱਖ ਤਕਲੀਫ ਹੋਵੇਗੀ, ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰੀ ਰਹੇਗੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਲੋਕ ਭੈਣ ਭਰਾ ਇਸ ਚੀਜ਼ ਤੇ ਵਿਸ਼ਵਾਸ ਕਰਦੇ ਨੇ ਉਹ ਇਸ ਵੀਡੀਓ ਨੂੰ ਦੇਖਣ, ਕਿਉਂਕਿ ਇਹ ਵੀਡੀਓ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਹੈ। ਤੇ ਜੇਕਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੀ ਜ਼ਿੰਦਗੀ ਦੇ ਦੁੱਖ ਤਕਲੀਫਾਂ ਦੂਰ ਕਰਨੇ ਨੇ ਤਾਂ ਫਿਰ ਤੁਸੀਂ ਜ਼ਰੂਰ ਇਸ ਵੀਡੀਓ ਨੂੰ ਦੇਖਿਓ। ਦੱਸੇ ਗਏ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਜ਼ਰੂਰ ਕਰਿਓ, ਕਿਉਂਕਿ ਜੇਕਰ ਸਾਨੂੰ ਵਿਸ਼ਵਾਸ ਹੈ ਤੇ ਫਿਰ ਹੀ ਵਿਸ਼ਵਾਸ ਤੇ ਅੱਜ ਕੱਲ੍ਹ ਜੇ ਆਪਾਂ ਸੋਚੀਏ ਤਾਂ ਦੁਨੀਆ ਕਾਇਮ ਹੈ। ਜੇਕਰ ਵਿਸ਼ਵਾਸ ਨਹੀਂ ਹੈ ਤਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਜੇਕਰ ਵਿਸ਼ਵਾਸ ਹੈ ਤਾਂ ਅਸੀਂ ਹਰ ਇੱਕ ਚੀਜ਼ ਹਾਸਲ ਕਰ ਸਕਦੇ ਹਾਂ। ਜੇਕਰ ਵਿਸ਼ਵਾਸ ਨਹੀਂ ਤਾਂ ਫਿਰ ਅਸੀਂ ਕੁਝ ਵੀ ਨਹੀਂ ਕਰ ਸਕਦੇ। ਇਸ ਤਰੀਕੇ ਨਾਲ ਕੋਈ ਵੀ ਤੁਸੀਂ ਕੰਮ ਕਰੋ, ਵਿਸ਼ਵਾਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਜਦੋਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਉਪਾਅ ਕਰਦੇ ਹੋ ਤੇ ਉਹ ਉਪਾਅ ਕਰਦੇ ਸਮੇਂ ਤਾਂ ਵਿਸ਼ਵਾਸ ਜ਼ਰੂਰ ਹੋਣਾ ਚਾਹੀਦਾ ਹੈ। ਇਹ ਉਪਾਅ ਤੁਸੀਂ ਨਮਕ ਦੇ ਨਾਲ ਕਰਨਾ ਤੇ ਨਮਕ ਦਾ ਛੋਟਾ ਜਿਹਾ ਉਪਾਅ, ਜਦੋਂ ਤੁਸੀਂ ਇਹ ਉਪਾਅ ਕਰੋਗੇ ਤੇ ਇਸੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦੀ ਹੈ। ਤੁਹਾਡੇ ਘਰ ਦੇ ਹਾਲਾਤ ਬਦਲ ਜਾਣਗੇ, ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋਗੇ, ਤੁਹਾਡੇ ਘਰ ਦੇ ਵਿੱਚ ਬਰਕਤ ਬਣੀ ਰਹੇਗੀ। ਜੇਕਰ ਅਸੀਂ ਆਪਣੇ ਦੁੱਖ ਤਕਲੀਫ ਦੂਰ ਕਰਨੇ ਹਨ ਤਾਂ ਕਿਉਂ ਨਹੀਂ ਅਸੀਂ ਇਹ ਛੋਟਾ ਜਿਹਾ ਉਪਾਅ ਟਰਾਈ ਕਰ ਸਕਦੇ ਸੰਗਤ ਜੀ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਲਈ ਸਾਡਾ ਕੋਈ ਖਰਚਾ ਵੀ ਨਹੀਂ ਹੋਣਾ। 1 ਰੁਪਏ ਦੇ ਨਮਕ ਦੇ ਨਾਲ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ। ਤੁਸੀਂ ਆਪਣੇ ਘਰ ਦੇ ਵਿੱਚ ਇਹਨਾਂ ਤਿੰਨ ਜਗ੍ਹਾ ਤੇ ਤੁਸੀਂ ਨਮਕ ਦਾ ਉਪਾਅ ਕਰਕੇ ਨਮਕ ਨੂੰ ਤੁਸੀਂ ਛੁਪਾ ਕੇ ਰੱਖ ਦੇਣਾ। ਤੁਸੀਂ ਦੇਖੋਗੇ ਕਿ ਦਿਨਾਂ ਵਿੱਚ ਹੀ ਤੁਹਾਡੇ ਸੁੱਤੇ ਹੋਏ ਭਾਗ ਤੇ ਕਿਸਮਤ ਚਮਕ ਜਾਵੇਗੀ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ।
ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਆਪਾਂ ਕਿਹੜੇ ਤਰੀਕੇ ਨਾਲ ਕਰਨਾ ਹੈ, ਕਿੰਨਾ ਸਮਾਂ ਕਰਨਾ, ਕਿਹੜੇ ਦਿਨ ਵਾਰ ਕਰਨਾ। ਕਿ ਤੁਸੀਂ ਵੀ ਜਾਣਦੇ ਹੋ ਕਿ ਜੋ ਨਮਕ ਹੁੰਦਾ ਬਿਲਕੁਲ ਇੱਕ ਸਿੰਪਲ ਜਿਹੀ, ਸਸਤੀ ਜਿਹੀ, ਸਧਾਰਨ ਜਿਹੀ ਚੀਜ਼ ਹੈ। ਨਮਕ ਦੇ ਨਾਲ ਅਸੀਂ ਜੋ ਵੀ ਉਪਾਅ ਕਰਦੇ ਹਾਂ, ਨਮਕ ਸਾਨੂੰ ਹਰ ਇੱਕ ਵਿਅਕਤੀ ਨੂੰ ਕੀਤੇ ਗਏ ਉਪਾਅ ਦੇ ਨਾਲ ਰੋੜਪਤੀ ਤੋਂ ਕਰੋੜਪਤੀ ਕਿਵੇਂ ਬਣਾ ਸਕਦਾ ਹੈ। ਨਮਕ ਦੇ ਉਪਾਅ ਅਸੀਂ ਕਰਦੇ ਹਾਂ ਤੇ ਨਮਕ ਸਾਡੇ ਘਰ ਦੇ ਵਿੱਚ ਪੈਸੇ ਨੂੰ ਚੁੰਬਕ ਦੀ ਤਰ੍ਹਾਂ ਖਿੱਚਦਾ ਹੈ। ਸਾਡੇ ਘਰ ਵਿੱਚ ਪੈਸਾ ਰੁਕਦਾ ਹੈ, ਪੈਸੇ ਦੇ ਵਿੱਚ ਬਰਕਤ ਆਉਂਦੀ ਹੈ। ਬਹੁਤ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਵਿੱਚ ਪੈਸਾ ਆਉਂਦਾ ਤਾਂ ਹੈ, ਇਸ ਚੀਜ਼ ਤੋਂ ਸਾਨੂੰ ਪਰੇਸ਼ਾਨੀ ਨਹੀਂ ਕਿ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ। ਜੇਕਰ ਸਾਨੂੰ ਪ੍ਰੋਬਲਮ ਹੈ ਤਾਂ ਇਸ ਚੀਜ਼ ਤੋਂ ਪ੍ਰੋਬਲਮ ਹੈ ਕਿ ਸਾਡੇ ਘਰ ਵਿੱਚ ਪੈਸਾ ਰੁਕਦਾ ਨਹੀਂ। ਸੋ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਜਾਵੇਗਾ। ਇਸੇ ਤਰ੍ਹਾਂ ਜੇਕਰ ਆਪਾਂ ਗੱਲ ਕਰੀਏ, ਨਮਕ ਦੇ ਅੰਦਰ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਸਕਾਰਾਤਮਕ ਊਰਜਾ ਭਰੀ ਹੁੰਦੀ ਹੈ। ਇਸੇ ਤਰ੍ਹਾਂ ਅਸੀਂ ਸਭ ਜਾਣਦੇ ਹਾਂ ਕਿ ਨਮਕ ਪੋਜ਼ੀਟਿਵ ਸ਼ਕਤੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਖਜ਼ਾਨਾ ਮੰਨਿਆ ਜਾਂਦਾ ਹੈ। ਇਸੇ ਤਰੀਕੇ ਨਾਲ ਨਮਕ ਸਾਡੀ ਰਸੋਈ ਦੀ ਸ਼ਾਨ ਤਾਂ ਹੀ ਹੁੰਦੀ ਹੈ, ਕਿਉਂਕਿ ਜੇਕਰ ਅਸੀਂ ਕਿਸੇ ਖਾਣੇ ਦੇ ਵਿੱਚ ਨਮਕ ਨਹੀਂ ਯੂਜ਼ ਕਰਦੇ ਤਾਂ ਉਹ ਖਾਣੇ ਦਾ ਸਵਾਦ ਅਧੂਰਾ ਰਹਿ ਜਾਂਦਾ ਹੈ। ਤਾਂ ਇਸ ਤੋਂ ਇਲਾਵਾ ਨਮਕ ਦੇ ਵਿੱਚ ਕਈ ਤਰ੍ਹਾਂ ਦੇ ਗੁਣ ਹੁੰਦੇ ਨੇ, ਕਈ ਤਰ੍ਹਾਂ ਦੇ ਰਾਜ਼ ਹੁੰਦੇ ਨੇ। ਜੇਕਰ ਉਹ ਗੁਣ ਤੇ ਰਾਜ਼ ਕਿਸੇ ਵੀ ਵਿਅਕਤੀ ਨੂੰ ਪਤਾ ਲੱਗ ਜਾਣ ਤਾਂ ਉਹ ਵਿਅਕਤੀ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਗਰੀਬ ਨਹੀਂ ਹੋਵੇਗਾ, ਉਹਨੂੰ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਕਿਉਂਕਿ ਜਦੋਂ ਉਸ ਨੂੰ ਪਤਾ ਲੱਗੇਗਾ ਕਿ ਜੋ ਨਮਕ ਅਸੀਂ ਆਪਣੇ ਘਰ ਦੀ ਰਸੋਈ ਵਿੱਚ ਰੱਖਿਆ ਹੋਇਆ ਖਾਣੇ ਦੇ ਵਿੱਚ ਵਰਤੋਂ ਕਰਦੇ ਹਾਂ, ਉਹ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਨੂੰ ਲਿਆ ਸਕਦਾ ਹੈ ਤੇ ਸਾਡੇ ਦੁੱਖ ਤਕਲੀਫ ਜਿਹੜੇ ਉਹਨਾਂ ਨੂੰ ਦੂਰ ਕਰ ਸਕਦਾ ਹੈ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਉਹ ਉਪਾਅ ਦੀ ਜੋ ਬਹੁਤ ਹੀ ਜ਼ਿਆਦਾ ਚਮਤਕਾਰੀ ਨੇ। ਅੱਜ ਦੀ ਵੀਡੀਓ ਦੇ ਖਾਸ ਉਪਾਅ, ਇਸ ਉਪਾਅ ਨੂੰ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਕੀ ਚਾਹੀਦਾ ਹੈ? ਉੜਦ ਦੀ ਦਾਲ ਚਾਹੀਦੀ ਹੈ। ਉੜਦ ਦੀ ਦਾਲ ਜਿਹੜੀ ਤੁਸੀਂ ਲੈਣੀ ਹੈ 100 ਗ੍ਰਾਮ ਜਾਂ 50 ਗ੍ਰਾਮ ਤੁਸੀਂ ਲੈ ਸਕਦੇ ਹੋ। ਇੱਕ ਗੱਲ ਦਾ ਤੁਸੀਂ ਧਿਆਨ ਰੱਖਿਓ ਕਿ ਜਿਹੜੀ ਵੀ ਤੁਸੀਂ ਇਹ ਸਮੱਗਰੀ, ਜਿਹੜੀ ਵੀ ਤੁਸੀਂ ਚੀਜ਼ ਲੈ ਰਹੇ ਹੋ, ਜਿੰਨੇ ਗ੍ਰਾਮ ਤੁਸੀਂ ਇੱਕ ਚੀਜ਼ ਲਈ ਹੈ, ਉਹ ਸਾਰੀਆਂ ਚੀਜ਼ਾਂ ਸੇਮ ਮਾਤਰਾ ਦੀਆਂ ਹੋਣੀਆਂ ਚਾਹੀਦੀਆਂ ਨੇ। ਜਿਹੜੀ ਉੜਦ ਦੀ ਦਾਲ ਤੁਸੀਂ ਲੈਣੀ ਹੈ ਉਹ 100 ਗ੍ਰਾਮ ਲੈਣੀ ਹੈ ਤੇ 50 ਗ੍ਰਾਮ ਤੁਸੀਂ ਲੈਣੀਆਂ ਹਨ ਜਿਹੜੀਆਂ ਲਾਲ ਮਿਰਚਾਂ ਹੁੰਦੀਆਂ ਨੇ ਸੁੱਕੀਆਂ, ਜਿਨ੍ਹਾਂ ਦੇ ਉੱਪਰ ਡੰਡੀ ਲੱਗੀ ਹੁੰਦੀ ਹੈ। ਇਸ ਦੇ ਨਾਲ ਤੁਹਾਨੂੰ ਚਾਹੀਦੇ ਹਨ 50 ਗ੍ਰਾਮ ਚੌਲ ਤੇ ਇਸ ਤੋਂ ਬਾਅਦ ਦੇ ਵਿੱਚ ਚੌਥੀ ਚੀਜ਼ ਜਿਹੜੀ ਤੁਹਾਨੂੰ ਚਾਹੀਦੀ ਹੈ ਉਹ ਚਾਹੀਦਾ ਹੈ ਨਮਕ। ਟਾਟਾ ਨਮਕ ਤੁਸੀਂ ਇੱਕ ਪੈਕਟ ਲੈ ਲੈਣਾ ਹੈ ਤੇ ਇਸ ਦੇ ਨਾਲ ਜੋ ਵੀ ਪੰਜਵੀਂ ਚੀਜ਼ ਹੈ ਉਹ ਛੋਟੀ ਜਿਹੜੀ ਸਰ੍ਹੋਂ ਦੇ ਤੇਲ ਦੀ ਬੋਤਲ ਹੁੰਦੀ ਹੈ, ਬਿਲਕੁਲ ਛੋਟੀ ਹੁੰਦੀ ਹੈ, ਉਹ ਤੁਸੀਂ ਲੈਣੀ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਕਿ ਸਾਰੀਆਂ ਚੀਜ਼ਾਂ ਨੂੰ ਇਕੱਠਿਆਂ ਕਰਕੇ ਤੁਸੀਂ ਆਪਣੀ ਸ਼ਰਧਾ ਦੇ ਅਨੁਸਾਰ 31, 21 ਜਾਂ 51 ਜਾਂ ਫਿਰ 101 ਰੁਪਏ ਵੀ ਲੈਣੇ ਹਨ ਅਤੇ ਇਹ ਸਾਰੇ ਸਮਾਨ ਨੂੰ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਇਕੱਠਾ ਕਰ ਲੈਣਾ ਹੈ। ਇਕੱਠਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕਿਸੇ ਪੋਲੀਥੀਨ ਲਿਫਾਫੇ ਵਿੱਚ ਤੁਸੀਂ ਪਾ ਸਕਦੇ ਹੋ। ਜਿਹੜੇ ਤੁਸੀਂ ਪੈਸੇ ਲੈਣੇ ਹਨ ਆਪਣੀ ਸ਼ਰਧਾ ਅਨੁਸਾਰ, ਉਹਨਾਂ ਪੈਸਿਆਂ ਨੂੰ ਇਸ ਲਿਫਾਫੇ ਵਿੱਚ ਤੁਸੀਂ ਪਾ ਦੇਣਾ ਹੈ। ਇਹ ਲਿਫਾਫੇ ਨੂੰ ਲੈ ਕੇ ਤੁਸੀਂ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ ਅਤੇ ਕਿਸੇ ਵੀ ਬਜ਼ੁਰਗ ਲੋੜਵੰਦ ਨੂੰ ਤੁਸੀਂ ਇਹ ਲਿਫਾਫਾ ਅਤੇ ਸਾਰੀਆਂ ਚੀਜ਼ਾਂ ਦੇ ਕੇ ਵਾਪਸ ਮੁੜ ਆਉਣਾ ਹੈ। ਜਿਹੜਾ ਵੀ ਬਜ਼ੁਰਗ ਲੋੜਵੰਦ ਹੋਵੇਗਾ, ਕਿਉਂਕਿ ਆਪਾਂ ਦੇਖਦੇ ਹਾਂ ਬਜ਼ੁਰਗ ਅਕਸਰ ਹੀ ਲੋੜਵੰਦ ਹੁੰਦੇ ਨੇ। ਜਿਹੜਾ ਵੀ ਤੁਹਾਨੂੰ ਲੱਗੇ ਕਿ ਇਸ ਨੂੰ ਜ਼ਰੂਰਤ ਹੈ, ਤੁਸੀਂ ਉਸ ਨੂੰ ਦੇ ਕੇ ਵਾਪਸ ਆ ਜਾਣਾ। ਉਹ ਦੇ ਕੇ ਤੁਸੀਂ ਚੁੱਪਚਾਪ ਆਪਣੇ ਘਰ ਵਾਪਸ ਆ ਜਾਣਾ ਅਤੇ ਆਪਣੇ ਘਰ ਵਾਪਸ ਆਉਣ ਤੋਂ ਬਾਅਦ ਵਿੱਚ ਤੁਸੀਂ ਦੇਖਣਾ ਹੁਣ ਚਮਤਕਾਰ। ਇਸ ਨੂੰ ਤੁਸੀਂ ਕਰਨਾ ਅੱਜ ਹੀ, ਇਸ ਨੂੰ ਤੁਸੀਂ ਕਰਨਾ ਹੈ 16 ਜੁਲਾਈ 2025 ਨੂੰ ਸੰਗਰਾਂਦ ਵਾਲੇ ਦਿਨ। ਕਹਿਣ ਤੋਂ ਭਾਵ ਕਿ ਅਗਲਾ ਮਹੀਨਾ ਚੜ੍ਹਨ ਤੋਂ ਪਹਿਲਾਂ ਕਰ ਲਓ। ਇਸ ਦੇ ਵਿੱਚ ਟਾਈਮ ਦੀ ਕੋਈ ਵੀ ਪਾਬੰਦੀ ਨਹੀਂ ਹੈ ਕਿ ਸਵੇਰੇ, ਦੁਪਹਿਰੇ ਜਾਂ ਸ਼ਾਮ, ਤੁਸੀਂ ਜਦੋਂ ਮਰਜ਼ੀ ਕਰ ਸਕਦੇ ਹੋ। ਤੁਸੀਂ ਜੋ ਸਮਾਨ ਦੇ ਕੇ ਆਉਣਾ ਹੈ ਉਹ ਜ਼ਰੂਰੀ ਨਹੀਂ ਕਿ ਜੈਂਟਸ ਨੂੰ ਦੇਣਾ, ਲੇਡੀਜ਼ ਨੂੰ ਵੀ ਦੇ ਸਕਦੇ ਹੋ। ਬਸ ਬਜ਼ੁਰਗ ਹੋਣੇ ਚਾਹੀਦੇ ਹਨ। ਜਿਨ੍ਹਾਂ ਨੂੰ ਤੁਸੀਂ ਸਮਾਨ ਦੇਣਾ ਹੈ ਉਹ ਬਜ਼ੁਰਗ ਹੋਵੇ, ਭਾਵੇਂ ਉਹ ਲੇਡੀ ਹੋਵੇ ਭਾਵੇਂ ਜੈਂਟਸ। ਇਹ ਸੀ ਪਹਿਲਾ ਉਪਾਅ। ਅਤੇ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਪਰਿਵਰਤਨ ਆਵੇਗਾ, ਤੁਹਾਨੂੰ ਰਿਜ਼ਲਟ ਦਿਖੇਗਾ। ਤੁਸੀਂ ਖੁਦ ਆਪਣੇ ਆਪ, ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਣੀ, ਖੁਦ ਹੀ ਦੇਖੋਗੇ, ਕਿਉਂਕਿ ਜੋ ਰਿਜ਼ਲਟ ਹੈ ਉਹ ਬਹੁਤ ਹੀ ਜ਼ਿਆਦਾ ਪੋਜ਼ੀਟਿਵ ਹੋਣ ਵਾਲਾ ਹੈ ਇੱਕਦਮ। ਇਹ ਬਹੁਤ ਜ਼ਿਆਦਾ ਚਮਤਕਾਰੀ ਉਪਾਅ ਹੈ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਜਿਹੜੀਆਂ ਵੀ ਤੁਹਾਨੂੰ ਚੀਜ਼ਾਂ ਦੱਸੀਆਂ ਨੇ ਉਹਨਾਂ ਦੇ ਵਿੱਚੋਂ ਇੱਕ ਵੀ ਚੀਜ਼ ਨੂੰ ਤੁਸੀਂ ਸਕਿੱਪ ਨਹੀਂ ਕਰਨਾ। ਕਈ ਵਾਰ ਕੀ ਹੁੰਦਾ ਕਿ ਸਾਨੂੰ ਕੋਈ ਚੀਜ਼ ਮਿਲਦੀ ਨਹੀਂ ਜਾਂ ਸਾਡੇ ਕੋਲ ਅਵੇਲੇਬਲ ਨਹੀਂ ਹੁੰਦੀ ਅਤੇ ਅਸੀਂ ਸੋਚਦੇ ਹਾਂ ਇੱਕ ਹੀ ਘੱਟ, ਚਲੋ ਕੋਈ ਗੱਲ ਨਹੀਂ, ਬਾਕੀ ਪੂਰੀਆਂ ਨੇ। ਸੋ ਇਸ ਤਰੀਕੇ ਦੀ ਗਲਤੀ ਤੁਸੀਂ ਬਿਲਕੁਲ ਵੀ ਨਹੀਂ ਕਰਨੀ। ਇਹ ਤੁਹਾਡੇ ਲਈ ਤੁਸੀਂ ਸਮਝ ਲਓ ਕਿ ਇੱਕ ਕਿਸਮ ਦੀਆਂ ਜੜੀ ਬੂਟੀਆਂ ਹੀ ਹਨ। ਇਹ ਸੀ ਪਹਿਲਾ ਉਪਾਅ। ਦੂਸਰੇ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਇੱਕ ਮੁੱਠੀ ਨਮਕ ਲੈਣਾ ਹੈ। ਇੱਕ ਮੁੱਠੀ ਨਮਕ ਲੈ ਕੇ ਤੁਸੀਂ ਇੱਕ ਬਾਲਟੀ ਲੈ ਲੈਣੀ ਹੈ। ਬਾਲਟੀ ਵਿੱਚ ਤੁਸੀਂ ਪਾਣੀ ਪਾ ਲੈਣਾ ਹੈ। ਪਾਣੀ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਨਮਕ ਪਾ ਲੈਣਾ ਹੈ। ਇਸ ਨਮਕ ਵਾਲੇ ਪਾਣੀ ਦਾ ਤੁਸੀਂ ਕੀ ਕਰਨਾ, ਇਹ ਜਿਹੜਾ ਨਮਕ ਵਾਲਾ ਪਾਣੀ ਹੈ ਇਸ ਦੇ ਨਾਲ ਤੁਸੀਂ ਆਪਣੇ ਸਾਰੇ ਘਰ ਦੇ ਵਿੱਚ ਜਿੱਥੇ ਵੀ ਤੁਸੀਂ ਪੋਚਾ ਲਗਾਉਂਦੇ ਹੋ, ਸਾਰੇ ਘਰ ਦੇ ਵਿੱਚ ਤੁਸੀਂ ਨਮਕ ਦੇ ਪਾਣੀ ਦਾ ਪੋਚਾ ਲਗਾ ਦੇਣਾ ਹੈ। ਇਹ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਘਰ ਦਾ ਪੋਚਾ ਲਗਾਉਣ ਤੋਂ ਬਾਅਦ ਦੇ ਵਿੱਚ ਆਪਣੇ ਘਰ ਦੇ ਬਾਹਰ ਜੋ ਕਿ ਖਾਲੀ ਕਾਫੀ ਜਗ੍ਹਾ ਹੁੰਦੀ ਹੈ, ਉੱਥੇ ਤੁਸੀਂ ਕੀ ਕਰਨਾ, ਨਮਕ ਵਾਲਾ ਜੋ ਪਾਣੀ ਹੋਵੇਗਾ ਉਸ ਨੂੰ ਤੁਸੀਂ ਛਿੜਕ ਦੇਣਾ ਹੈ। ਇਹ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੂਰੇ ਤਰੀਕੇ ਨਾਲ ਪੋਜ਼ੀਟਿਵ ਐਨਰਜੀ ਆ ਜਾਵੇਗੀ। ਅੱਜ ਦਾ ਜੋ ਦਿਨ ਇਹ ਬਹੁਤ ਹੀ ਜ਼ਿਆਦਾ ਖਾਸ ਹੈ। ਸੰਗਰਾਂਦ ਵਾਲਾ ਦਿਨ ਜਿਹੜਾ ਹੈ ਇਹ ਬਹੁਤ ਹੀ ਜ਼ਿਆਦਾ ਖਾਸ ਹੈ। ਇਸ ਦਿਨ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰ ਲੈਣਾ, ਤੁਹਾਡੇ ਘਰ ਦੇ ਵਿੱਚੋਂ ਸਾਰੀ ਹੀ ਨੈਗੇਟਿਵ ਐਨਰਜੀ ਦੂਰ ਹੋ ਜਾਵੇਗੀ, ਮਾੜੀਆਂ ਸ਼ਕਤੀਆਂ ਦੂਰ ਹੋ ਜਾਣਗੀਆਂ। ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਛੋਟਾ ਜਿਹਾ ਉਪਾਅ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।